ਜੂਨ ਉੱਨੀ ਸੌ ਚੁਰਾਸੀ, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਉਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
ਸ਼੍ਰੀ ਅਕਾਲ ਤਖਤ ਤੇ ਮੱਥਾ ਟੇਕਣ ਗਏ Simarnjit SINGH Mann ਦੇ ਸਾਥੀਆਂ ਨਾਲ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਜ਼ਬਰਦਸਤ ਕੁੱਟਮਾਰ ਕੀਤੀ ਹੈ। ਅੱਜ ਘੱਲੂਘਾਰਾ ਦਿਵਸ ਦੇ ਸੰਬੰਧ ਵਿੱਚ Simarnjit SINGH Mann ਦੇ ਸਾਥੀ ਆਪਰੇਸ਼ਨ ਬਲੂ ਸਟਾਰ ਦੀ ਵਰ੍ਹੇਗੰਢ ਨੂੰ ਸਮਰਪਿਤ ਸਮਾਗਮ ਵਿੱਚ ਹਿੱਸਾ ਲੈਣ ਲਈ ਪਹੁੰਚੇ ਸਨ ਅਤੇ ਜਿਵੇਂ ਹੀ ਉਹ ਸ਼੍ਰੀ ਅਕਾਲ ਤਖਤ ਵਿਖੇ ਮੱਥਾ ਟੇਕਣ ਲਈ ਉੱਥੇ ਪਹੁੰਚੇ ਤਾਂ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦੀ ਟਾਸਕ ਫੋਰਸ ਨੇ ਉਹਨਾਂ ਨੂੰ ਰੋਕਣਾ ਚਾਹਿਆ ਅਤੇ ਇਸ ਦੌਰਾਨ ਮਾਨ ਦੇ ਸਮਰਥਕਾਂ ਨਾਲ ਕੁੱਟਮਾਰ ਕੀਤੀ ਗਈ। ਇੱਥੇ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ ਹੁਣੇ-ਹੁਣੇ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਤੋਂ ਮਿਲ ਰਹੀ ਹੈ, ਜਿੱਥੇ ਸ਼੍ਰੀ ਅਕਾਲ ਤਖਤ ਤੇ ਮੱਥਾ ਟੇਕਣ ਗਏ Simarnjit SINGH Mann ਦੇ ਸਾਥੀਆਂ ਨਾਲ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਜ਼ਬਰਦਸਤ ਕੁੱਟਮਾਰ ਕੀਤੀ ਹੈ। ਅੱਜ ਘੱਲੂਘਾਰਾ ਦਿਵਸ ਦੇ ਸੰਬੰਧ ਵਿੱਚ Simarnjit SINGH Mann ਦੇ ਸਾਥੀ ਆਪਰੇਸ਼ਨ ਬਲੂ ਸਟਾਰ ਦੀ ਵਰ੍ਹੇਗੰਢ ਨੂੰ ਸਮਰਪਿਤ ਸਮਾਗਮ ਵਿੱਚ ਹਿੱਸਾ ਲੈਣ ਲਈ ਪਹੁੰਚੇ ਹੋਏ ਸਨ ਅਤੇ ਜਿਵੇਂ ਹੀ ਉਹ ਸ਼੍ਰੀ ਅਕਾਲ ਤਖਤ ਵਿਖੇ ਮੱਥਾ ਟੇਕਣ ਲਈ ਉੱਥੇ ਪਹੁੰਚੇ ਤਾਂ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦੀ ਟਾਸਕ ਫੋਰਸ ਨੇ ਉਹਨਾਂ ਨੂੰ ਰੋਕਣਾ ਚਾਹਿਆ ਅਤੇ ਇਸ ਦੌਰਾਨ ਮਾਨ ਦੇ ਸਮਰਥਕਾਂ ਨਾਲ ਕੁੱਟਮਾਰ ਕੀਤੀ ਗਈ। ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਰਾਜਨ ਗੋਸਾਈ ਦੇ ਨਾਲ। ਜੀ ਰਾਜਨ, ਉਨੱਤਵੀਂ ਵਰ੍ਹੇਗੰਢ ਇੱਕ ਮੌਕੇ ਅੱਜ ਅਜਿਹੀ ਘਟਨਾ ਵਾਪਰੀ ਹੈ, ਕੀ ਕਹੋਗੇ, ਕੀ ਕਾਰਨ ਰਿਹਾ ਹੈ?
ਹਾਂ ਜੀ ਸੁਪ੍ਰੀਤ, ਅੱਜ ਉਨੱਤੀਵੀਂ ਵਰ੍ਹੇਗੰਢ ਆਪਰੇਸ਼ਨ ਬਲੂ ਸਟਾਰ ਦੀ ਔਰ ਕਾਫੀ ਭਾਰੀ ਗਿਣਤੀ ਦੇ ਵਿੱਚ ਜਿਹੜੀ ਸਿੱਖ ਸੰਗਤ ਅੱਜ ਇੱਥੇ ਪੁੱਜੀ ਹੈ ਆਪਰੇਸ਼ਨ ਬਲੂ ਸਟਾਰ ਦੀ ਵਰ੍ਹੇਗੰਢ ਨੂੰ ਮਨਾਉਣ ਲਈ। ਅੱਜ ਇੱਥੇ ਜਿਹੜੇ ਵੀ ਧਾਰਮਿਕ ਤੇ ਰਾਜਸੀ ਨੇਤਾ ਜਿਹੜੇ ਅੱਜ ਇੱਥੇ ਪੁੱਜੇ ਨੇ, ਉਹਨਾਂ ਦੇ ਨਾਲ ਵੀ ਕਾਫੀ ਭਾਰੀ ਮਾਤਰਾ ਦੇ ਭਾਰੀ ਸੰਖਿਆ ਦੇ ਵਿੱਚ ਉਹਨਾਂ ਦੇ ਸਮਰਥਕ ਵੀ ਅੱਜ ਆਏ। ਜਦੋਂ Simarnjit SINGH Mann ਅੱਜ ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਸੀਸ ਨਿਵਾਉਣ ਲਈ ਅੱਜ ਪੁੱਜੇ ਤੇ ਉਹਨਾਂ ਦੇ ਨਾਲ ਕਾਫੀ ਸਮਰਥਕ ਜਿਹੜੇ ਸੀ ਉਹਨਾਂ ਦੇ ਨਾਲ ਅੱਜ ਪੁੱਜੇ। ਇਸ ਦੌਰਾਨ ਜਦੋਂ Simarnjit SINGH Mann ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਚਲੇ ਗਏ ਤੇ ਉਸ ਤੋਂ ਬਾਅਦ ਸਮਰਥਕਾਂ ਨੂੰ ਟਾਸਕ ਫੋਰਸ ਨੇ ਇਸ ਲਈ ਰੋਕ ਲਿੱਤਾ ਕਿਉਂਕਿ ਅੰਦਰ ਕਾਫੀ ਭੀੜ ਸੀ ਔਰ ਭੀੜ ਦੇ ਕਾਰਨ ਉਹਨਾਂ ਸਮਰਥਕਾਂ ਨੂੰ ਰੋਕ ਦਿੱਤਾ। ਇਸੇ ਦੌਰਾਨ ਸਮਰਥਕ ਜਿਹੜੇ Simarnjit SINGH Mann ਦੇ ਸੀ, ਉਹਨਾਂ ਦਾ ਟਾਸਕ ਫੋਰਸ ਦੇ ਨਾਲ ਪਹਿਲਾਂ ਬਹਿਸ ਹੋਈ ਔਰ ਬਹਿਸ ਦੇਖਦੇ ਦੇਖਦੇ ਹੱਥਾਪਾਈ ਦੇ ਵਿੱਚ ਇਹ ਤਬਦੀਲ ਹੋ ਗਈ। ਸੁਪ੍ਰੀਤ
ਜੀ ਰਾਜਨ, ਅਸੀਂ ਸਿੱਧੀਆਂ ਜਿਹੜੀਆਂ ਤਸਵੀਰਾਂ ਅਸੀਂ ਦੇਖ ਸਕਦੇ ਹਾਂ, ਬੜੀ ਬੇਰਹਿਮੀ ਦੇ ਨਾਲ ਜਿਹੜਾ ਕੁੱਟਿਆ ਜਾ ਰਿਹਾ ਹੈ ਟਾਸਕ ਫੋਰਸ ਵੱਲੋਂ। ਇਹ Simarnjit SINGH Mann ਵੀ ਉੱਥੇ ਜਿਹੜੇ ਨੇ ਮੌਜੂਦ ਸਨ ਜਿਸ ਸਮੇਂ ਇਹ ਘਟਨਾ ਵਾਪਰੀ ਹੈ, ਉਹਨਾਂ ਦਾ ਕੀ ਪ੍ਰਤੀਕਰਮ ਰਿਹਾ ਹੈ?
ਜੀ ਸੁਪ੍ਰੀਤ, ਹਜੇ ਤੱਕ ਜਿਹੜਾ Simarnjit SINGH Mann ਦੇ ਨਾਲ ਹਜੇ ਕੋਈ ਗੱਲਬਾਤ ਨਹੀਂ ਹੋ ਸਕੀ ਕਿਉਂਕਿ ਫਿਲਹਾਲ ਜਿਹੜਾ ਆਪਰੇਸ਼ਨ ਬਲੂ ਸਟਾਰ ਦੀ ਜਿਹੜੀ ਯਾਦਗਾਰ ਆ ਉਹਦੇ ਅਖੰਡ ਪਾਠ ਦੇ ਉਹਦੇ ਨਿਮਿਤ ਜਿਹੜਾ ਰਖਾਇਆ ਗਿਆ ਅਖੰਡ ਪਾਠ, ਉਹਦੇ ਭੋਗ ਪੈ ਰਹੇ ਨੇ। ਉਸ ਤੋਂ ਬਾਅਦ ਇਲਾਹੀ ਕੀਰਤਨ ਹੋਏਗਾ ਔਰ ਉਸ ਤੋਂ ਬਾਅਦ ਹੀ ਜਿਹੜੀ ਹੈ Simarnjit ਸਿੰਘ Mann ਦੇ ਨਾਲ ਗੱਲਬਾਤ ਹੋ ਪਾਏਗੀ ਔਰ ਉਹਨਾਂ ਦਾ ਪ੍ਰਤੀਕਰਮ ਜਿਹੜਾ ਉਹ ਜਾਣਿਆ ਜਾਏਗਾ।
ਜੀ ਰਾਜਨ, ਸਮਾਜ ਜਿਹੜਾ ਸਮਾਗਮ ਦੇ ਵਿੱਚ ਸ਼ਾਮਲ ਲੋਕਾਂ ਦਾ ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ?
ਜੀ ਬਿਲਕੁਲ, ਇਹ ਜਿਹੜੀ ਘਟਨਾ ਹੋਈ ਹੈ ਕਾਫੀ ਮੰਦਭਾਗੀ ਘਟਨਾ ਹੈ ਔਰ ਹਾਲਾਂਕਿ ਕੁਝ ਲੋਕ ਜਿਹੜੇ ਨੇ ਉਹ Sgpc ਦੀ ਟਾਸਕ ਫੋਰਸ ਦਾ ਸਾਥ ਵੀ ਦੇ ਰਹੇ ਨੇ ਕਿ ਅੰਦਰ ਰਸ਼ ਬਹੁਤ ਹੈ, ਲੇਕਿਨ ਇਸ ਦੇ ਨਾਲ ਨਾਲ ਕੁਝ ਲੋਕ ਇਹ ਵੀ ਨੇ ਜਿਹੜੇ ਕਹਿ ਰਹੇ ਨੇ ਕਿ ਸਿੱਖ ਭਾਵਨਾਵਾਂ ਜਿਹੜੀਆਂ ਨੇ ਆਪਰੇਸ਼ਨ ਬਲੂ ਸਟਾਰ ਦੇ ਬਾਅਦ ਜਿਹੜੀ ਜੁੜੀਆਂ ਹੋਈਆਂ ਨੇ, ਉਹ ਅੱਜ ਲੋਕ ਇੱਥੇ ਆਏ ਨੇ ਔਰ ਭੀੜ ਤੇ ਹੋਣੀ ਹੀ ਸੀ, ਇਹ ਤਾਂ ਪਹਿਲਾਂ ਹੀ ਪਤਾ ਸੀ, ਇਹਦੇ ਲਈ ਪ੍ਰਬੰਧ ਜ਼ਰੂਰ ਕਰਨੇ ਚਾਹੀਦੇ ਸਨ, ਲੇਕਿਨ ਜੇ ਭੀੜ ਦੇ ਬਾਵਜੂਦ ਕਿਸੇ ਨੂੰ ਰੋਕਿਆ ਗਿਆ ਔਰ ਜੇ ਉਹ ਗਰਮ ਵੀ ਹੁੰਦਾ ਤੇ ਟਾਸਕ ਫੋਰਸ ਨੂੰ ਥੋੜਾ ਨਰਮ ਦਿਲੀ ਨਾਲ ਪੇਸ਼ ਆਉਣਾ ਚਾਹੀਦਾ ਸੀ, ਇਸ ਤਰ੍ਹਾਂ ਹੱਥਾਪਾਈ ਨਹੀਂ ਕਰਨੀ ਚਾਹੀਦੀ।
ਜੀ ਰਾਜਨ, ਸ਼੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਕਿਸ ਵੇਲੇ ਪਾਇਆ ਜਾਏਗਾ ਅਤੇ ਕੀ ਉਸ ਤੋਂ ਬਾਅਦ ਕੀ ਹੋਏਗਾ?
ਜੀ ਸੁਪ੍ਰੀਤ, ਅਖੰਡ ਪਾਠ ਸਾਹਿਬ ਦੇ ਹੁਣੇ ਫਿਲਹਾਲ ਇਲਾਹੀ ਬਾਣੀ ਦਾ ਜਿਹੜਾ ਕੀਰਤਨ ਚੱਲ ਰਿਹਾ, ਇਸ ਤੋਂ ਬਾਅਦ ਜਿਹੜੇ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪਾਏ ਜਾਣਗੇ, ਉਸ ਤੋਂ ਉਪਰੰਤ ਜਿਹੜੀ ਹੈ ਅਰਦਾਸ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਜਿਹੜੇ ਕੁਝ ਜਿਹੜੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਆਪਰੇਸ਼ਨ ਬਲੂ ਸਟਾਰ ਦੇ ਜਿਹੜੇ ਸ਼ਹੀਦ ਨੇ ਉਹਨਾਂ ਦੇ ਪਰਿਵਾਰ ਵੀ ਇੱਥੇ ਪੁੱਜੇ ਹੋਏ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਸਕਦਾ ਹੈ।
ਜੀ ਰਾਜਨ, ਬਹੁਤ ਬਹੁਤ ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ। ਇੱਕ ਵਾਰੀ ਫਿਰ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ Sgpc ਦੀ ਟਾਸਕ ਫੋਰਸ ਨੇ Simarnjit SINGH Mann ਦੇ ਸਮਰਥਕਾਂ ਦੇ ਚੰਗੀ ਕੁਟਾਈ ਕੀਤੀ ਹੈ ਦਰਬਾਰ ਸਾਹਿਬ ਦੇ ਅੰਦਰ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।